ਮਟਰਾਂ ਦੀ ਖੇਤੀ ਦੇ ਵਿੱਚ ਇੱਕ ਮੇਨ ਸਮੱਸਿਆ ਆਉਂਦੀ ਹੈਗੀ ਉਖੇੜਾ ਰੋਗ, ਜੜਾਂ ਗਲਣ ਦੀ ਸਮੱਸਿਆ ਆਉਣ ਲੱਗ ਜਾਂਦੀ ਹੈਗੀ। ਨਾ ਕੋਈ ਸਿਉਂਕ ਹੁੰਦੀ ਹੈਗੀ ਕੋਈ, ਨਾ ਕੋਈ ਫੰਗਸ ਦੇ ਕਾਰਨ ਹੀ ਜ਼ਰੂਰੀ ਆਉਂਦੀ ਹੈਗੀ ਇਹ ਸਮੱਸਿਆ। ਜ਼ਿਆਦਾਤਰ ਕਈ ਵਾਰੀ ਗਰਮੀ ਦੇ ਕਾਰਨ ਜਾਂ ਰੇਤਲੇ ਵਾਹਣ ਦੇ ਵਿੱਚ ਆ ਜਾਂਦੀ ਹੈਗੀ। ਜਿੱਥੇ ਜ਼ਮੀਨ 'ਚ ਘਾਟਾਂ ਹੁੰਦੀਆਂ ਉੱਥੇ ਤੁਸੀਂ ਕੀ ਉਹਦਾ ਹੱਲ ਹੈਗਾ? ਹੱਲ ਤੁਸੀਂ ਕਰ ਸਕਦੇ ਹੋ ਵੀ ਬਵਿਸਟਨ ਲੈ ਲਿਓ ਢਾਈ ਗ੍ਰਾਮ ਪ੍ਰਤੀ ਲੀਟਰ, ਉਹ ਪਾ ਕੇ ਤੁਸੀਂ ਮਤਲਬ ਪਾਣੀ ਦੇ ਵਿੱਚ ਘੋਲ ਕੇ ਚੰਗੀ ਤਰ੍ਹਾਂ ਉਹਦੀ ਸਪਰੇਅ ਕਰ ਦਿਓ। ਫਸਟ ਸਟੇਜ ਤੇ ਉਹ ਹੱਲ ਕਰ ਦਿੰਦੀ ਹੈਗੀ। ਜੇ ਮੰਨ ਕੇ ਚੱਲੋ ਇੱਕ ਤੋਂ ਲੈ ਕੇ ਪੰਜ ਪਰਸੈਂਟ ਦੇ ਵਿੱਚ ਵਿੱਚ ਸਾਰੇ ਖੇਤ 'ਚ ਬਿਮਾਰੀ ਹੈਗੀ, ਸਟਾਰਟਿੰਗ 'ਚ ਉਹ ਹੱਲ ਕਰ ਦੂ। ਜੇ ਹੱਲ ਉਹਦਾ ਵੀ ਨਹੀਂ ਹੋ ਰਿਹਾ, ਉਹ ਫਸਟ ਸਟੇਜ ਤੇ ਹੁੰਦੀ ਜ਼ਿਆਦਾਤਰ, ਫਿਰ ਲਾਸਟ ਸਟੇਜ ਤੇ ਜਾ ਕੇ ਜਿੰਨੀ ਮਰਜ਼ੀ ਬਿਮਾਰੀ ਹੋਵੇ ਤਾਂ ਉਹਦੇ ਲਈ ਤੁਸੀਂ ਇਹਨੂੰ ਇੱਕ ਸਪਰੇਅ ਦੱਸਦਾ ਬਾਈ, ਉਹ ਤੁਸੀਂ ਕਰ ਦਿਓ। ਤੋਂ ਸਾਲਟ ਆਉਂਦੇ ਨੇਗੇ, ਉਹ ਸਾਲਟ ਜਿੱਥੋਂ ਮਰਜ਼ੀ ਕੇ ਸਪਰੇਅ ਵਾਲਿਆਂ ਤੋਂ ਲੈ ਲਿਓ ਤੁਸੀਂ, ਪੈਸਟੀਸਾਈਡ ਤੋਂ, ਤੇ ਕਿਸੇ ਵੀ ਕੰਪਨੀ ਦੇ ਦੀ ਹੋਵੇ ਸਪਰੇਅ, ਪਰ ਆਹ ਸਾਲਟ ਜ਼ਰੂਰੀ ਨੇ, ਤੁਸੀਂ ਇਹ ਵਰਤ ਲਿਓ ਤੇ ਪੱਕਾ ਹੱਲ ਹੋ ਜਾਂਦਾ ਉਖੇੜਾ ਰੋਗ ਦਾ ਬਾਈ। ਇੱਕ ਤਾਂ ਹੈਗਾ Metalaxyl-M ਚਾਰ ਪਰਸੈਂਟ w w ਤੇ ਦੂਸਰਾ ਸਾਲਟ ਹੈਗਾ Mencozeb ਚੌਂਹਠ ਪਰਸੈਂਟ w w। ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਂਸ਼ਨ ਕਰ ਦਿੰਦੇ ਹੈਗੇ ਬਾਈ। ਇਹ ਦੋ ਸਾਲਟ ਤੁਸੀਂ ਦੱਸ ਦਿਓ, ਉਖੇੜਾ ਰੋਗ ਦੇ ਲਈ ਸਭ ਤੋਂ ਬੈਸਟ ਹੈਗਾ, ਮਟਰਾਂ ਦੀ ਖੇਤੀ ਵਿੱਚ ਪੱਕਾ ਹੱਲ ਕਰ ਦੇਗੀ ਸਪਰੇਅ। ਬਹੁਤ ਬਹੁਤ ਧੰਨਵਾਦ।